ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਵੀ ਇਨਸਾਨ ਨੂੰ ਗੁਰੂ ਕੋਲੋਂ ਸੱਚਾ ਗਿਆਨ ਮਿਲਦਾ ਹੈ ਤਾਂ ਫਿਰ ਉਹ ਗਿਆਨ ਨੂੰ ਜਦੋਂ ਉਹ ਆਪਣੇ ਅੰਦਰ ਪਸੰਦ ਹੈ ਤੇ ਆਪਣੇ ਅੰਦਰੋਂ ਫਿਰ ਜਿੰਨਾ ਕੋ ਕੂੜ ਕਬਾਲ ਜਿਹੜਾ ਵਹਿਮ ਭਰਮ ਨੇ ਉਹ ਸਾਰੇ ਬਾਹਰ ਕੱਢ ਕੇ ਰੱਖ ਦਿੰਦਾ ਹੈ ਜਦੋਂ ਕਿ ਗੁਰੂ ਦਾ ਸੱਚਾ ਗਿਆਨ ਬੰਦੇ ਕੋਲ ਹੋਏ ਤਾਂ ਫਿਰ ਉਸ ਜਿਹੜਾ ਬਾਹਰ ਕੱਢਿਆ ਕੂੜ ਕਬਾਲ ਜਿਹੜਾ ਵਹਿਮ ਭਰਮ ਬੰਦਾ ਬਾਹਰ ਕੱਢਦਾ ਹੈ ਤੇ ਫਿਰ ਬੰਦੇ ਦਾ ਇੱਕ ਦਰਦ ਝਲਕਦਾ ਹੈ ਉਸ ਜਦੋਂ ਸੱਚੇ ਗਿਆਨ ਨੂੰ ਬੰਦਾ ਮਹਿਸੂਸ ਕਰਦਾ ਹੈ ਤੇ ਫਿਰ ਇੱਕ ਉਹਦਾ ਦਰਦ ਝਲਕਦਾ ਹੈ ਕਿ ਮੈਂ ਇੰਨੇ ਚਿਰ ਐਵੇਂ ਹੀ ਭਟਕਦਾ ਰਿਹਾ ਹਾਂ ਮੇਰੇ ਕੋਲ ਸਤਿਗੁਰ ਦਾ ਗਿਆਨ ਨਹੀਂ ਸੀ ਤੇ ਜਦੋਂ ਸਤਿਗੁਰ ਦਾ ਗਿਆਨ ਆਉਂਦਾ ਹੈ ਤੇ ਫਿਰ ਬੰਦਾ ਸਾਰਾ ਕੁਝ ਆਪਣੇ ਅੰਦਰੋਂ ਕੂੜਕਬਾੜ ਕੱਢ ਕੇ ਬਾਹਰ ਰੱਖ ਦਿੰਦਾ ਹੈ ਆਓ ਆਪਾਂ ਵੀਡੀਓ ਵੇਖਦੇ ਹਾਂ ਜਿਹਦੇ ਵਿੱਚ ਇਸੋਂ ਮੁੰਡੇ ਨੇ ਬਹੁਤ ਹੀ ਸਿਆਣੀਆਂ ਗੱਲਾਂ ਕੀਤੀਆਂ ਨੇ ਬਹੁਤ ਅਕਲ ਦੀਆਂ ਗੱਲਾਂ ਕੀਤੀਆਂ ਨੇ ਔਰ ਇਹ ਸੁਣ ਕੇ ਮਹਿਸੂਸ ਕਰ ਰਿਹਾ ਜਿਹਾ ਕਿ ਇਹ ਮੁੰਡੇ ਦੇ ਅੰਦਰ ਸੱਚੀ ਮੁੱਚੀ ਗੁਰੂ ਦਾ ਗਿਆਨ ਵਸ ਗਿਆ ਤੇ ਪ੍ਰਮਾਤਮਾ ਕਰੇ ਇਹ ਗੁਰੂ ਦਾ ਗਿਆਨ ਇਵੇਂ ਹੀ ਵਸਦਾ ਰਹੇ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਤ ਸਭ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਜਾਣੋ ਕਰਨਾਲ ਸ਼ਹਿਰ ਦੇ ਵਿੱਚ ਔਰ ਪੂਰੇ ਹਰਿਆਣੇ ਦੇ ਵਿੱਚ ਸਿੱਖ ਸੰਗਤ ਨੂੰ ਇੱਕ ਬਹੁਤ ਵੱਡੀ ਠੇਸ ਪਹੁੰਚੀ ਆ ਉਹਦਾ ਠੇਸ ਦਾ ਕਾਰਨ ਕੌਣ ਹੈ ਮੰਡੀ ਸਾਹਿਬ ਵਾਲਾ ਬਾਬਾ ਬਾਬਾ ਗੁਰਵਿੰਦਰ ਸਿੰਘ ਜਿਹੜੇ ਆਪ ਆਪਣੇ ਆਪ ਨੂੰ ਸੰਤ ਘੁਮਾਉਂਦੇ ਆ ਉਹ ਕੱਲ ਪਰਸੋ ਦੇ ਦੌਰਾਨ ਕੁਰੇਤਰ ਆਰਐਸਐਸ ਦੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ ਪਰ ਉਹਨਾਂ ਦੀ ਫੋਟੋ ਨੂੰ ਦੇਖ ਕੇ ਲੱਗਦਾ ਹੈ ਕਿ ਉਹ ਕੋਈ ਸ਼ਪਤ ਗ੍ਰਹਿਣ ਕਰ ਰਹੇ ਸੀ ਜਾਂ ਕੋਈ ਸ਼ਪਤ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸੀ ਇਦੇ 'ਚ ਬੇਫਕੂਫੀ ਕੀ ਦੀ ਆ? ਬਾਬੇ ਦੀ ਬੇਫਕੂਫੀ ਆ ਨਹੀਂ। ਇਹਦੇ 'ਚ ਬੇਫਕੂਫੀ ਸਾਡੇ ਵਰਗੇ ਲੋਕਾਂ ਦੀ ਆ। ਸਾਡੇ ਵਰਗੇ ਯੁਵਾਵਾਂ ਦੀ ਆ। ਇਹਦੇ 'ਚ ਬੇਫਕੂਫੀ ਸਾਡੇ ਵਰਗੇ ਔਰ ਸਾਡੇ ਮਾਪਿਓ ਵਰਗੇ ਵੱਡੇ ਬਜ਼ੁਰਗਾਂ ਦੀ ਆ ਜਿਨ੍ਹਾਂ ਨੇ ਇੱਕ ਦੇਹ ਤਾਰੀ ਨੂੰ ਸੰਤ ਔਰ ਬਾਬਾ ਬਣਾਤਾ। ਭਾਈ ਸਾਬ ਦੱਸ ਰਹੇ ਨੇ ਕਿ ਬੇਕੂਫੀ ਸਾਡੀ ਹੈ ਜਿਨ੍ਹਾਂ ਨੇ ਅਸੀਂ ਬਾਬਾ ਬਣਾਤਾ ਸੰਤ ਬਣਾਤਾ ਇਹ ਬੇਕੂਫੀ ਕੀ ਦੀ ਹੈ ਸਾਡੀ ਹੈ ਨੌਜਵਾਨਾਂ ਦੀ ਹੈ ਬੀਬੀਆਂ ਦੀ ਹੈ ਬਜ਼ੁਰਗਾਂ ਦੀ ਸਾਰਿਆਂ ਨੂੰ ਕਹ ਰਹੇ ਨੇ ਕਿ ਇਹ ਸਾਰਿਆਂ ਦੀ ਬੇਕੂਫੀ ਹੈ ਸਾਨੂੰ ਇਹ ਨਹੀਂ ਸਮਝ ਕਿ ਅਸੀਂ ਕਿਹਦੀ ਸੇਵਾ ਕਰਨੀ ਹੈ ਕਿਹਦੇ ਨਾਲ ਲੱਗਣਾ ਹੈ ਕੌਣ ਸਾਡਾ ਬਾਬਾ ਹੈ ਕੌਣ ਸਾਨੂੰ ਸਿਧਾਂਤਾਂ ਤੇ ਲੈ ਕੇ ਚੱਲ ਰਿਹਾ ਹੈ ਕੌਣ ਸਾਡਾ ਗੁਰਬਾਣੀ ਦਾ ਪ੍ਰਚਾਰਕ ਹੈ ਸਾਨੂੰ ਕੁਝ ਨਹੀਂ ਪਤਾ ਅਸੀਂ ਕੁਝ ਨਹੀਂ ਸਾਨੂੰ ਪਤਾ ਕਿਉਂਕਿ ਸਾਡੇ ਪਿੰਡਾਂ ਵਿੱਚ ਦੋ-ਦੋ ਗੁਰਦੁਆਰੇ ਐ ਕਿਤੇ ਤਿੰਨ ਵੀ ਐ ਗੁਰਦੁਆਰੇ ਦੇ ਅਸੀਂ ਬੜੇ ਬੜੇ ਉੱਚੇ ਬਣਾ ਲਏ ਪਰ ਕੁਝ ਨਹੀਂ ਪਤਾ ਭਾਈ ਸਾਹਿਬ ਕਹਿੰਦੇ ਕੁਝ ਨਹੀਂ ਪਤਾ ਸਾਨੂੰ ਅਸੀਂ ਕਿੱਧਰ ਨੂੰ ਤੁਰ ਰਹੇ ਆ ਗੁਰਦੁਆਰੇ ਪਿੰਡਾਂ ਵਿੱਚ ਬਣਾਉਣ ਦਾ ਫਾਇਦਾ ਹੀ ਕੀ ਐ ਜੇ ਅਸੀਂ ਫਿਰ ਗੁਰਦੁਆਰੇ ਛੱਡ ਕੇ ਦੇਹਧਾਰੀਆਂ ਕੋਲ ਜਾਣਾ ਐ ਭਾਈ ਸਾਹਿਬ ਬੜੀ ਸਿਆਣੀ ਗੱਲ ਕਰ ਰਹੇ ਨੇ ਸੁਣੋ ਜਰਾ ਧਿਆਨ ਦੇ ਨਾਲ ਅਸੀਂ ਜਾਣੋ ਹੀ ਨਹੀਂ ਆ ਕੌਣ ਹੈ ਕੌਣ ਹੈ ਮੰਡੀ ਸਾਹਿਬ ਵਾਲਾ ਬਾਬਾ ਇਹ ਉਹੀ ਬਾਬਾ ਹੈ ਜਿਹੜਾ ਵਿਦੀ ਚੰਦ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਧੀ ਦਾ ਕੋਈ ਆਸ਼ਕ ਸੀ ਇਹ ਉਹੀ ਬਾਬਾ ਹੈ ਜਿਨੇ ਅਸੰਧ ਦੇ ਭਾਈ ਕਨਈਆ ਜੀ ਗੁਰਦੁਆਰੇ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਹ ਉਹੀ ਬਾਬਾ ਹੈ ਜਿਹੜੀ ਸਸਮਾਸ ਵਗ ਰਾਖ ਲੋਕਾਂ ਨੂੰ ਦਿੰਦਾ ਇਹ ਉਹੀ ਬਾਬਾ ਹੈ ਜਿਹੜਾ ਇਹ ਕਹਿੰਦਾ ਕਿ ਪੁੱਤਰ ਦੀ ਦਾਤ ਮਿਲੇਗੀ ਮੇਰੇ ਕੋਲ ਆ ਕੇ ਵਾਹ ਹੋਰ ਦੁਨੀ ਭਾਈ ਸਾਹਿਬ ਕਹ ਰਹੇ ਨੇ ਕਿ ਜਿਹੜਾ ਗੁਰਕੀਰਤ ਨਾਂ ਇਹਦਾ ਇਹ ਮੁੰਡੇ ਦਾ ਇਹ ਕਹਰੇ ਕਿ ਇਥੇ ਦਾਤ ਵੀ ਮਿਲਦੀ ਹੈ ਮੁੰਡਿਆਂ ਦੀ ਜੇ ਕਿਸੇ ਨੇ ਮੁੰਡਾ ਲੈਣਾ ਹੋਵੇ ਤੇ ਉਹ ਵੀ ਇੱਥੇ ਚਲ ਜੋ ਕਿਉਂਕਿ ਇੱਥੇ ਮੁੰਡੇ ਵੀ ਮਿਲਦੇ ਨੇ ਗੱਲ ਐਸ ਬਾਬੇ ਦੇ ਮਗਰ ਸਾਨੂੰ ਇਸ ਪੈਮ ਲੋੜ ਐ ਸਮਝਣ ਦੀ ਕਿ ਇਹ ਸਰਕਾਰਾਂ ਸਾਡੇ ਨਾਲ ਕਰ ਕੀ ਰਹੀਆਂ ਔਰ ਇਹ ਸਭ ਕੁਝ ਸਰਕਾਰਾਂ ਦਾ ਏਜੰਡਾ ਹੈਗਾ ፕሮਪਗੈਂਡਾ ਹੈਗਾ ਸਰਕਾਰਾਂ ਜਾਣਦੀਆਂ ਨੇ ਕਿ ਸਿੱਖ ਕੌਮ ਦਾ ਪਤਨ ਸਿਰਫ ਸਿੱਖਾਂ ਦੀ ਸੋਚ ਮਾਰ ਕੇ ਹੋ ਸਕਦਾ ਜਦੋਂ ਕਹਿੰਦੇ ਆ ਨਾ ਕਿਸੇ ਇਨਸਾਨ ਨੂੰ ਮਾਰਨਾ ਹੁੰਦਾ ਉਹਦੀ ਸੋਚ ਨੂੰ ਖਤਮ ਕਰੋ ਤੇ ਉਹ ਇਨਸਾਨ ਆਪਣੇ ਮਰ ਜਾਂਦਾ ਇਸੇ ਤਰ੍ਹਾਂ ਸਿੱਖ ਕੌਮ ਨੂੰ ਖਤਮ ਕਰਨ ਦੇ ਲਈ ਸਿੱਖ ਕੌਮ ਦੀ ਸੋਚ ਨੂੰ ਖਤਮ ਕੀਤਾ ਜਾ ਰਿਹਾ ਹਰ ਆਪ ਸੋਚ ਕੇ ਦੇਖੋ ਇਹਦੇ ਵਿੱਚ ਗਲਤੀ ਕੀ ਦੀ ਹੈ ਇਹਦੇ ਵਿੱਚ ਬੇਫਕੂਫੀ ਕੀ ਦੀ ਹੈ ਇਹਦੇ ਵਿੱਚ ਬੇਫਕੂਫੀ ਹੈ ਤੁਹਾਡੇ ਮੇਰੇ ਵਰਗਿਆਂ ਦੀ ਕੀ ਅਸੀਂ ਸਹਿਜਤਾਰੀਆਂ ਨੂੰ ਬਾਬਾ ਮੰਨਨੇ ਆ ਕੀ ਉਹ ਬਾਬਾ ਕੋ ਹੰਦੇ ਲਾਇਕ ਹੈ ਉਹਨੇ ਐਸਾ ਕੀ ਕੀਤਾ ਜਿਹੜਾ ਉਹ ਸੰਤ ਆ ਉਹ ਬਾਬਾ ਸਿਰਫ ਸਰਕਾਰਾਂ ਦਾ ਏਜੰਡਾ ਹੈ ਕਿਉਂਕਿ ਮੈਂ ਆਪਣੇ ਮੂੰਹੋਂ ਉਸ ਬਾਬੇ ਆਪਣੇ ਕੰਨੋਂ ਉਸ ਬਾਬੇ ਦੇ ਮੂੰਹੋਂ ਇਹ ਗੱਲ ਸੁਣੀ ਹੋਈ ਹੈ ਕਿ ਮੇਰਾ ਸਰਕਾਰ ਦੇ ਵਿੱਚ ਹੱਥ ਹੈ ਔਰ ਮੈਂ ਜੇ ਦਿਨ ਚਾਹਾਂਗਾ ਤੁਹਾਡੇ ਉੱਤੇ ਪਰਚਾ ਕਰਾ ਦਾਂਗਾ ਸਾਨੂੰ ਸਮਝ ਨਹੀਂ ਆਈ ਕਿ ਅਸੀਂ ਬਾਬਾ ਕਿਹਨੂੰ ਕਹਿਣਾ ਸੀ ਸੰਤ ਕਿਹਨੂੰ ਕਹਿਣਾ ਸੀ ਸਾਨੂੰ ਬਿਲਕੁਲ ਸਮਝ ਨਹੀਂ ਆਈ ਗੁਰਦੁਆਰਿਆਂ ਦੇ ਭਾਵੇਂ ਰਾਤ ਦਿਨ ਅਸੀਂ ਮਜਾਦਾ ਮੱਥੇ ਟੇਕੀ ਜਾਈਏ ਪਰ ਸਾਨੂੰ ਸਮਝ ਨਹੀਂ ਆਈ ਕਿ ਬਾਬਾ ਕੌਣ ਹੈ ਸੰਤ ਕੌਣ ਹੈ ਸਾਨੂੰ ਸਮਝ ਨਹੀਂ ਆਈ ਐਸੇ ਬਾਬੇ ਚਾਹੀਦੇ ਸਾਨੂੰ ਸਾਡਾ ਬਾਬਾ ਤਾਂ ਗੁਰੂ ਨਾਨਕ ਪਾਤਸ਼ਾਹ ਹੋਇਆ ਸਾਡਾ ਬਾਬਾ ਦਾ ਗੁਰਤੇਗ ਬਹਾਦਰ ਪਾਤਸ਼ਾਹ ਹੋਇਆ ਸਾਡਾ ਬਾਬਾ ਦਾ ਗੁਰੂ ਗੋਬਿੰਦ ਪਾਤਸ਼ਾਹ ਆ ਜਾਂ ਸਾਡਾ ਬਾਬਾ ਦਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਹੋਇਆ ਹਰ ਅਸੀਂ ਕਿੰਨਾ ਹਾਲ ਤੁਰ ਪਿਆ ਸਾਨੂੰ ਇਹ ਨਹੀਂ ਪਤਾ ਸਾਡੀ ਬੇਫਕੂਫੀ ਹੈ ਅਸੀਂ ਮਤਲਬ ਆਪ ਸੋਚ ਕੇ ਦੇਖੋ ਅਸੀਂ ਬਾਬਿਆਂ ਨੂੰ ਰੋਕਣ ਤਾਂ ਚੰਗਾ ਆਪਣੀ ਘਰ ਦੀਆਂ ਬੀਬੀਆਂ ਨੂੰ ਰੋਕੀਏ ਜਿਹੜੀ ਘਰ ਕੋਈ ਬਜ਼ੁਰਗ ਪਿਆ ਉਹਨੂੰ ਪਾਣੀ ਨਹੀਂ ਪੁੱਛਦੀਆਂ ਤੇ ਉੱਥੇ ਲੰਗਰਾਂ ਦੀਆਂ ਸੇਵਾ ਜਾ ਕੇ ਜਾਂ ਕਰਦੀਆਂ ਨੇ ਬੜੀ ਵੱਡੀ ਗੱਲ ਕਹੀ ਐ ਇਸ ਲੜਕੇ ਨੇ ਕਹਿੰਦਾ ਘਰ ਤੇ ਬੀਬੀਆਂ ਪਾਣੀ ਨਹੀਂ ਦੇ ਦੀਆਂ ਕਿਸੇ ਬਜ਼ੁਰਗ ਨੂੰ ਪਰ ਉੱਥੇ ਜਾ ਕੇ ਸਾਰਾ ਦਿਨ ਡੇਰਿਆਂ ਤੇ ਸਾਰਾ ਦਿਨ ਸੇਵਾ ਕਰਨੀ ਹੈ ਸਾਰਾ ਦਿਨ ਮਿੱਟੀ ਨਾਲ ਹੱਥ ਲਬੇੜੇ ਹੁੰਦੇ ਨੇ ਮਿੱਟੀ ਨਾਲ ਮਿੱਟੀ ਹੱਥ ਲਬੇੜ ਕੇ ਓਏ ਹੋਏ ਹੋਏ ਉੱਥੇ ਸੇਵਾ ਕਰਦੀਆਂ ਤੇ ਘਰ ਵਿੱਚ ਨਹੀਂ ਕਰਦੀਆਂ ਸਾਨੂੰ ਲੋੜ ਹੈ ਇਸ ਸੋਚਣ ਦੀ ਇਹ ਵਿਚਾਰਨ ਦੀ ਸਾਡੇ ਯੁਵਾਵਾਂ ਨੂੰ ਰੋਕਣ ਦੀ ਕਿ ਆਪਣੇ ਘਰ ਆਪਣੇ ਬਾਪ ਨੂੰ ਪਾਣੀ ਨਹੀਂ ਪੁੱਛਦੇ ਆਪਣੀ ਮਾਂ ਨੂੰ ਪਾਣੀ ਨਹੀਂ ਪੁੱਛਦੇ ਤੇ ਉੱਥੇ ਬਾਬਿਆਂ ਮਗਰ ਲੱਗ ਲੱਗ ਕੇ ਪਤਾ ਨਹੀਂ ਕੀ ਕੀ ਕਰਾਈ ਜਾ ਰਿਹਾ ਪਤਾ ਨਹੀਂ ਕਿੰਨਿਆਂ ਕੋ ਸੇਵਾਵਾਂ ਇਕੱਠੀਆਂ ਕਰ ਰਹੇ ਔਰ ਮੈਨੂੰ ਇਹ ਨਹੀਂ ਸਮਝ ਆ ਰਹੀ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਪਤਾ ਨਹੀਂ ਕਿੰਨਾ ਕੋ ਐਸਾ ਕਿੰਨਾ ਕੋ ਇੰਨਾ ਕਿੰਨਾ ਕੋ ਇੰਨਾ ਰੁਪਈਆ ਹੈ ਜਿਹੜਾ ਬਾਰੋ ਇਕੱਠਾ ਹੁੰਦਾ ਇਸ ਬਾਬੇ ਨੂੰ ਸਾਨੂੰ ਵੀ ਚਾਰਾਂ ਦੀ ਲੋੜ ਹੈ ਸੇਕ ਕੌਮ ਦੇ ਨਾਲ ਪਤਨ ਹੋਣਾ ਸ਼ੁਰੂ ਹੋ ਗਿਆ ਸਿੱਖ ਕੌਮ ਦਾ ਹਟਾ ਲਾਇਆ ਜਾ ਰਿਹਾ ਸਾਡੀ ਕੌਮ ਨੂੰ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਕੋਮ ਐਸੀ ਹੈ ਕਿ ਅਸੀਂ ਅਮਨੋ-ਸੰਮਨੈ ਇਹਨਾਂ ਦੇ ਨਾਲ ਲੜਾਈ ਨਹੀਂ ਲੜ ਸਕਦੇ ਕਿਉਂਕਿ ਇਹਨਾਂ ਦੀ ਸੋਚ ਨੂੰ ਮਾਰਿਆ ਨਹੀਂ ਜਾ ਸਕਦਾ ਕਿਉਂਕਿ ਇਹ ਇਹਨਾਂ ਦੇ ਗੁਰੂ ਨੇ ਆਪਣਾ ਸਰਬੰਸਵਾਰ ਦਿੱਤਾ ਸੀਗਾ ਜਿਨ੍ਹਾਂ ਨੇ ਆਪਣੇ ਚਾਰ ਪੁੱਤਰ ਸ਼ਹੀਦ ਕਰਾਤੇ ਸਿਰਫ ਕੋਮ ਨੂੰ ਬਚਾਉਣ ਦੇ ਲਈ ਕੀ ਉਹ ਕੋਮ ਟਏਗੀ ਉਹ ਕੌਮ ਟਏਗੀ ਜਦੋਂ ਸਾਡੀ ਸੋਚ ਉਤੇ ਅਟੈਕ ਕੀਤਾ ਜਾਏਗਾ ਸਾਡੀ ਸੋਚ ਨੂੰ ਮਾਰਿਆ ਜਾਏਗਾ ਅੱਜ ਸਾਨੂੰ ਲੋੜ ਹੈ ਪ੍ਰਚਾਰਕਾਂ ਦੀ ਸਾਡੀ ਸੋਚ ਤੇ ਅਟੈਕ ਕੀਤਾ ਜਾ ਰਿਹਾ ਹੈ ਬਿਲਕੁਲ ਗੱਲ ਸਹੀ ਹੈ ਜਦੋਂ ਆਪਾਂ ਡੇਰਿਆਂ ਦੇ ਜਾਂਦੇ ਆ ਸਾਨੂੰ ਉਥੇ ਬਾਣੀ ਨਹੀਂ ਸੁਣਾਈ ਜਾਂਦੀ ਉਥੇ ਸਾਡੀ ਸੋਚ ਬਦਲੀ ਜਾਂਦੀ ਹੈ ਸਾਡੀ ਸੋਚ ਨੂੰ ਬਦਲਿਆ ਜਾਂਦਾ ਹੈ ਜਿਹੜੇ ਕਥਾਵਾਚਕਾਂ ਦੀ ਜਿਹੜੇ ਪ੍ਰਚਾਰਕ ਵੜਨ ਜਿਹੜੇ ਕੌਮ ਨੂੰ ਢਾਹ ਲਾਨ ਤੋਂ ਰੋਕਣ ਸਮਝਾਣ ਸੰਗਤ ਨੂੰ ਕਿ ਤੁਹਾਨੂੰ ਅੱਜ ਦੇ ਸਮੇਂ ਦੇ ਵਿੱਚ ਦੇ ਤਾਰੀਆਂ ਨੂੰ ਸਹਿਜ ਤਾਰੀਆਂ ਨੂੰ ਬਾਬਾ ਨਾ ਨਹੀਂ ਮੰਨਣਾ ਚਾਹੀਦਾ ਔਰ ਅਸੀਂ ਉਹਨਾਂ ਦੇ ਮਗਰ ਪਾਗਲ ਹੋਏ ਫਿਰਨੇ ਆ ਐਸਾ ਉਸ ਬਾਬੇ ਨੇ ਕੀ ਕਰਤਾ ਮੈਂ ਤਾਂ ਮੈਨੂੰ ਸੁਣਨ ਚ ਆਇਆ ਕਿ ਉਹ ਇਨਸਾਨ ਇਹ ਕਹਿੰਦਾ ਜੇ ਪੁੱਤਰ ਦੀ ਦਾਤ ਚਾਹੀਦੀ ਹੈ ਤਾਂ ਮੇਰੇ ਕੋਲ ਆਓ ਮੈਨੂੰ ਇਹ ਨਹੀਂ ਪਤਾ ਕਿ ਇੰਨਾ ਕੋਈ ਚਮਤਕਾਰੀ ਬਾਬਾ ਹੋ ਗਿਆ ਕਿ ਉਹ ਪੁੱਤਰ ਦੀ ਦਾਤ ਦੇ ਦੇਗਾ ਸੰੂ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ ਅੱਜ ਵੀ ਕਹਿ ਰਿਹਾ ਕਿ ਆਉਣ ਵਾਲੇ 10-12 ਸਾਲ 15 ਸਾਲ ਸਾਡੇ ਲਈ ਕਠਨ ਹੋ ਸਕਦੇ ਨੇ ਸਾਨੂੰ ਵਿਚਾਰਾਂ ਦੀ ਲੋੜ ਹੈ ਸਾਨੂੰ ਕੋਮ ਨੂੰ ਟਾਲਣ ਤੋਂ ਰੋਕਣਾ ਪਏਗਾ ਸਾਨੂੰ ਯੁਵਾਵਾਂ ਨੂੰ ਅੱਗੇ ਆਣਾ ਪਏਗਾ ਤੁਸੀਂ ਅੱਜ ਮੈਨੂੰ ਵੀ ਗੱਲ ਕਰਦੋਗੇ ਕਿ ਬਈ ਤੂੰ ਕਿੰਨਾ ਕੁ ਦਾੜਾ ਰੱਖਿਆ ਏ ਤੂੰ ਕਿੰਨਾ ਖੂਬ ਅਮਰਤ ਛਕਿਆ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਾਂਗਾ ਜਿਹੜਾ ਬੰਦਾ ਐਸਾ ਤਾਂ ਨਹੀਂ ਨਾ ਜਿਹੜੇ ਬੰਦੇ ਨੇ ਅੰਮ੍ਰਿਤ ਨਹੀਂ ਛੱਕਿਆ ਤੇ ਉਹ ਗੁਰੂ ਦਾ ਸਿੱਖ ਨਹੀਂ ਗਾ ਉਹ ਸਿੱਖੀ ਦੇ ਸਿਧਾਂਤਾਂ ਨੂੰ ਨਹੀਂ ਜਾਣਦਾ ਮੈਂ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਕਰਨਾਲ ਦਾ ਪੜਿਆ ਆਇਆ ਮੈਨੂੰ ਮੂਝਬਾਨੀ ਜਪਜੀ ਸਾਹਿਬ ਦਾ ਮੈਂ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਲੈਣਾ ਮੈਂ ਚੁਪਈ ਸਾਹਿਬ ਦਾ ਪਾਠ ਕਰ ਲੈਣਾ ਹੁਣ ਇਸ ਤੋਂ ਬਾਅਦ ਵੀ ਜੇ ਮੈਨੂੰ ਸਾਬਿਤ ਕਰਨਾ ਪਵੇ ਮੈਂ ਸੇਖਾਂ ਤੇ ਫਿਰ ਤਾਂ ਮੇਰੇ ਹੱਥ ਜੁੜਿਆ ਭਾਈ ਮੈਂ ਮੈਨੂੰ ਆਪ ਇਸ ਗੱਲ ਦਾ ਜਵਾਬ ਦੇ ਦਿਓ ਕਿ ਜੇ ਉਹ ਬਾਬਾ ਉੱਥੇ ਪ੍ਰੋਗਰਾਮ ਦੇ ਵਿੱਚ ਪਹੁੰਚ ਰਿਹਾ ਉਸ ਬਾਬੇ ਨੇ ਕੋਈ ਆਪਣੀ ਸਿੱਖੀ ਦੀ ਗੱਲ ਕੀਤੀ ਹੈ ਅੱਜ ਤੋਂ ਕਿੰਨੇ ਸਾਲ ਪਹਿਲੇ ਕਿੰਨੇ ਡੈਕੇਡ ਮਤਲਬ ਕਿੰਨੇ ਦਸੋਂ ਸਾਲ ਪਹਿਲੇ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਸਾਡਾ ਉੱਥੋਂ ਇੱਕ ਮੈਮੋਰੈਂਡਮ ਪਾਸ ਹੋਇਆ ਸੀਗਾ ਕਿ ਅਸੀਂ ਆਰਐਸਐਸ ਦੇ ਨਾਲ ਨਹੀਂ ਹੈਗੇ ਸਾਡਾ ਇੰਨੇ ਦੇ ਨਾਲ ਕੋਈ ਲਗ ਲਗਾਵ ਨਹੀਂ ਹੈਗਾ ਜਦੋਂ ਸਾਡੇ ਸਿੱਖਾਂ ਦੇ ਹੈੱਡਕੁਆਰਟਰ ਨੇ ਇਹ ਗੱਲ ਕਹਿ ਦਿੱਤੀ ਤਾਂ ਸਾਨੂੰ ਕੀ ਲੋੜ ਹੈ ਔਰ ਅਸੀਂ ਅਜੇ ਵੀ ਸਾਨੂੰ ਅਸੀਂ ਬੇਫਕੂਫਾਂ ਅਸੀਂ ਇੰਨੇ ਕੋ ਸੈਂਟੀਮੈਂਟਲ ਆ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਬਾਬੇ ਨੂੰ ਫੇਮਸ ਕਰ ਰਹੇ ਆ ਫਰੀ ਬੰਦ ਦਾ ਇਹ ਲੜਕਾ ਕਹਿ ਰਿਹਾ ਕਿ ਅਸੀਂ ਬੇਕੂਫਾਂ ਕਿ ਸਾਨੂੰ ਪਤਾ ਨਹੀਂ ਲੱਗ ਰਿਹਾ ਜਾਣਾ ਕਿੱਥੇ ਐ ਬਿਲਕੁਲ ਸੱਚੀ ਗੱਲ ਕਹਿ ਰਹੇ ਆ ਹੋ ਸਕਦਾ ਇਸ ਵੀਡੀਓ ਤੇ ਰਾਈ ਵੀ ਉਹ ਬਾਬਾ ਫੇਮਸ ਹੋ ਜੇ ਪਰ ਆਪ ਸੋਚ ਕੇ ਦੇਖੋ ਇਹਦੇ ਵਿੱਚ ਬੇਫਕੂਫੀ ਕੀ ਦੀ ਹੈ ਇਹਦੇ ਵਿੱਚ ਸਾਡੇ ਵਰਗੇ ਇਨਸਾਨ ਦੀ ਐਸੀ ਐਸੀ ਸੰਗਤਾਂ ਦੀ ਬੇਫਕੂਫੀ ਐ ਐਸੀ ਐਸੀ ਬੀਬੀਆਂ ਦੀ ਬੇਫਕੂਫੀ ਐ ਜਿਹੜੇ ਆਪਣੇ ਘਰ ਪਏ ਬਜ਼ੁਰਗਾਂ ਨੂੰ ਪਾਣੀ ਨਹੀਂ ਪੁੱਛਦੀਆਂ ਤੇ ਉੱਥੇ ਜਾ ਜਾ ਕੇ ਲੰਗਰਾਂ ਦੀ ਸੇਵਾ ਤੇ ਪ੍ਰਸ਼ਾਦੇ ਚ ਕਾਉਂਦੀ ਆ ਤੇ ਪ੍ਰਸ਼ਾਦੇ ਬਣਾਉਂਦੀ ਆ ਤੇ ਸਬਜ਼ੀਆਂ ਘੜਦੀ ਆ ऐसे ऐसे बाबਿਆਂ ਦਾ ਤਾਂ ਬਾਈਕਾਟ ਹੋਣਾ ਚਾਹੀਦਾ ਆਪ ਸੋਚ ਕੇ ਦੇਖੋ ਅੱਜ ਸਿੱਖ ਪੰਥ ਕਿੱਥੇ ਆ ਕੇ ਖੜਾ ਐ ਸਿੱਖ ਕੌਮ ਕਿੱਥੇ ਆ ਕੇ ਖੜੀ ਐ ਸਾਡੇ ਬਾਬਿਆਂ ਦੇ ਜਿੰਨੇ ਵੀ ਸੱਚ ਸੱਚ ਸਨ ਉਹ ਕਾਲੇ ਚਿੱਠੇ ਸਨ ਉਹ ਬਾਹਰ ਆਣੇ ਸ਼ੁਰੂ ਹੋ ਗਏ ਕੋਣ ਕੋਣ ਇੱਥੇ ਆਰਐਸਐਸ ਦਾ ਏਜੰਟ ਐ ਭਾਜਪਾ ਦਾ ਏਜੰਟ ਸਾਰੇ ਸਮਝ ਆਣੇ ਸ਼ੁਰੂ ਹੋ ਗਏ ਸਾਰੇ ਬਾਹਰ ਆਣੇ ਸ਼ੁਰੂ ਹੋ ਗਏ ਸਾਨੂੰ ਇਸ ਟੈ ਵਿਚਾਰਨ ਦੀ ਲੋੜ ਐ ਉਹ ਬਾਬਾ ਪੱਟ ਤੇ ਥਾਪੀ ਮਾਰ ਕੇ ਕਹਿੰਦਾ ਸੀਗਾ ਕਿ ਮੈਂ ਤੁਹਾਡੇ ਉੱਤੇ ਪਰਚਾ ਕਰਾ ਦਾਂਗਾ ਮੇਰਾ ਸਰਕਾਰ ਦੇ ਵਿੱਚ ਬੜਾ ਤਗੜਾ ਹੱਤ ਹੈ ਇਸ ਗੱਲ ਦਾ ਸਾਡੇ ਕੋਲ ਸਬੂਤ ਵੀ ਹੈਗਾ ਜੇ ਕੋਈ ਸਬੂਤ ਵੀ ਮੰਗੇਗਾ ਅਸੀਂ ਸਬੂਤ ਵੀ ਦੇ ਦਾਂਗੇ ਪਰ ਆਪ ਸੋਚ ਕੇ ਦੇਖੋ ਕਿ ਸਾਡੀ ਸਿੱਖ ਕੌਮ ਅੱਜ ਕਿੱਥੇ ਆ ਕੇ ਖੜੀ ਹੈ ਸਾਨੂੰ ਗੁਰੂ ਵਾਲਾ ਬਣਨਾ ਚਾਹੀਦਾ ਸਾਨੂੰ ਗੁਰੂ ਦੇ ਸਿਧਾਂਤਾਂ ਤੇ ਚੱਲਣਾ ਚਾਹੀਦਾ ਗੁਰਮਤ ਹੋਣਾ ਚਾਹੀਦਾ ਇਹ ਨਹੀਂ ਕਿ ਤੁਸੀਂ ਸੈਜ ਧਾਰੀਆਂ ਲਾ ਜਾ ਕੇ ਤੁਸੀਂ ਬਹਿ ਜਾਂਦੇ ਹੋ ਉਹਦੀ ਸੇਵਾ ਕਰਦੇ ਹੋ ਵਾਟ ਆ ਬੁਲਸ਼ਿਟ ਯਾਰ ਕੀ ਕਰ ਰਹੇ ਹੋ ਤੁਸੀਂ ਸਾਡਾ ਬਾਬਾ ਕਿਹੜੇ ਲੜ ਲ ਆ ਗਿਆ ਕਿੱਡੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਈ ਵਾਰ ਸਾਨੂੰ ਮੈਨੂੰ ਇੰਨੀ ਕੁ ਖੁਸ਼ੀ ਹੁੰਦੀ ਹੈ ਕਿ ਮੈਂ ਇਸ ਕੌਮ ਵਿੱਚ ਜਨਮਿਆ ਜਿਸ ਦਿਨ ਮੈਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰਨਾ ਕਿ ਇਹ ਜਿੰਨਾ ਸ਼ਰੀਰ ਹੈ ਨਾ ਮੇਰਾ ਮੇਰੇ ਦੇਸ਼ ਪ੍ਰਤੀ ਮੇਰੇ ਕੌਮ ਪ੍ਰਤੀ ਜਿਸ ਦਿਨ ਸ਼ਹੀਦੀ ਮੰਗੇਗਾ ਮੈਂ ਹੱਸ ਦੇ ਸ਼ਹੀਦੀਆਂ ਦੇਦਾ ਸ਼ੁਕਰ ਹੈ ਇਹ ਨੌਜਵਾਨ ਵੀ ਗੁਰੂ ਵਾਲੇ ਪਾਸੇ ਲੱਗਾ ਤੇ ਜਿਹੜੇ ਇਹਦੇ ਅੰਦਰ ਵਹਿਮ ਸਨ ਉਹ ਸਾਰੇ ਇਹਨੇ ਬਾਹਰ ਕੱਢ ਕੇ ਰੱਖ ਦੇਣੇ ਹੁਣ ਇਹ ਗੁਰੂ ਤੋਂ ਬਿਨਾਂ ਛੱਡ ਕੇ ਗੁਰੂ ਨੂੰ ਛੱਡ ਕੇ ਕਿਤੇ ਨਹੀਂ ਜਾਏਗਾ ਇਸ ਨੌਜਵਾਨ ਨੇ ਬੜੀ ਹਿੰਮਤ ਕੀਤੀ ਹੈ ਮਿਹਰਬਾਨੀ ਮੈਂ ਦੇ ਸਕਣਾ ਕਿਉਂਕਿ ਮੈਂ ਉਹ ਗੁਰੂ ਦਾ ਸਿੱਖ ਹਾਂ ਦਾਣਾ ਪ੍ਰਕਾਸ਼ ਰੱਖਣ ਨਾਲ ਕੇਸ ਰੱਖਣ ਨਾਲ ਅੰਮ੍ਰਿਤ ਛੱਕਣ ਨਾਲ ਸਾਬਤ ਨਹੀਂ ਹੁੰਦਾ ਕਿ ਗੁਰੂ ਦਾ ਸਿੱਖ ਹੈ ਵਿਚਾਰਾਂ ਨਾਲ ਪਤਾ ਲੱਗਦਾ ਕਿ ਤੁਸੀਂ ਗੁਰੂ ਕੇ ਸਿੱਖ ਹੋ ਕੇ ਨਹੀਂ ਸਾਨੂੰ ਸੰਗਤ ਨੂੰ ਸਮਝਣ ਦੀ ਲੋੜ ਹੈ ਐਸੇ ਐਸੇ ਬਾਬਿਆਂ ਦੇ ਡੇਰੇ ਤੇ ਜਾਣਾ ਬੰਦ ਕਰੋ ਜਾਣਾ ਬੰਦ ਕਰੋ ਐਸੇ ਐਸੇ ਬਾਬਿਆਂ ਦਾ ਬਾਈਕਾਟ ਕਰੋ ਐਸੇ ਐਸੇ ਬਾਬਿਆਂ ਦੇ ਆਪ ਸੋਚ ਕੇ ਦੇਖੋ ਘਰ ਕਿੱਦਾਂ ਚੱਲ ਰਿਹਾ ਘਰ ਕਿਵੇਂ ਚੱਲ ਰਿਹਾ ਅਜ ਇੱਕ ਮਾੜੇ ਘਰ ਦਾ ਆ ਕਿ ਬਾਬਾ ਬਣ ਜਾਂਦਾ ਔਰ ਇੰਨੀ-ਇੰਨੀ ਪ੍ਰੋਪਰਟੀਆਂ ਇਕੱਠੀਆਂ ਕਰ ਲੈਂਦਾ ਸਰਕਾਰ ਦੇ ਵਿੱਚ ਉਹਦਾ ਹੱਥ ਹੁੰਦਾ ਉਹ ਕਿਵੇਂ ਜੇ ਉਹ ਕੁਰਬਾਨੀ ਮੈਂ ਬਾਬੇ ਨੂੰ ਹੀ ਪੁੱਛਣਾ ਚਾਹੂੰਗਾ ਕੀ ਕੁਰਬਾਨੀ ਹੈ ਤੇਰੀ ਇਹ ਇਸ ਕੌਮ ਪ੍ਰਤੀ ਤੇਰੀ ਕੀ ਕੁਰਬਾਨੀ ਹੈ ਇਸ ਦੇਸ਼ਪਤੀ ਪ੍ਰਤੀ ਤੇਰੀ ਕੀ ਕੁਰਬਾਨੀ ਹੈ ਕੀ ਕੁਰਬਾਨੀ ਹੈ ਤੇਰੀ ਤੇਰੇ ਤੇਰੀ ਸੰਗਤ ਦੇ ਵਿੱਚੋਂ ਮੈਂ ਪੁੱਛਣਾ ਚਾਹੂੰਗਾ ਕਿ ਇਸ ਬਾਬੇ ਦੀ ਕੀ ਕੁਰਬਾਨੀ ਹੈ ਕੋਈ ਕੁਰਬਾਨੀ ਨਹੀਂਗੀ ਸਿਰਫ ਬੇਫਿਕੂ ਬਣਾਣਾ ਕਿੰਨੇ ਲੋਕਾਂ ਨੂੰ ਰਾਖਾਂ ਖਵਾਤੀਆਂ ਧਾਗੇ ਬਣ ਬਣ ਕੇ ਦੇ ਦਿੱਤੇ ਕਿੰਨੇ ਲੋਕਾਂ ਨੂੰ ਬੇਫਕੂਫ ਬਣਾਤਾ ਔਰ ਅਸੀਂ ਬਣ ਰਹੇ ਹਾਂ ਕੋਨਾ ਮੰਡੀ ਸਾਹਿਬ ਵਾਲਾ ਬਾਬਾ ਸਾਨੂੰ ਨਹੀਂ ਪਤਾ ਬਸ ਇੰਨੀ ਕੋ ਗੱਲ ਆਪਣੇ ਮੂੰਹ ਤੇ ਉੱਤੇ ਲੈ ਆਓਗੇ ਐਸੇ ਐਸੇ ਬਾਬਿਆਂ ਦੇ ਘਰ ਚਲਨੇ ਬੰਦ ਹੋ ਜਾਣਗੇ ਕਿਉਂਕਿ ਅਸੀਂ ਦੇਹ ਤਾਰੀਆਂ ਨੂੰ ਮੱਥੇ ਟੇਕਣੇ ਸ਼ੁਰੂ ਕਰਤੇ ਨੇ ਮੇਰੀ ਇਸ ਗੱਲ ਦਾ ਕਿਸੇ ਨੂੰ ਵੀ ਬੁਰਾ ਲੱਗੇ ਉਦੋਂ ਮੈਂ ਹੱਥ ਜੋੜ ਕੇ ਮਾਫ਼ੀ ਮੰਗ ਲੂੰਗਾ ਪਰ ਜਿਸ ਬੰਦੇ ਨੇ ਮੇਰੇ ਨਾਲ ਕੋਈ ਗੱਲ ਆ ਕੇ ਵਿਚਾਰਨੀ ਹੈ ਨਾ ਤੇ ਮੈਨੂੰ ਫੋਨ ਲਾ ਲੈ। ਨਹੀਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਗੁਰਕੀਰਤ ਸਿੰਘ ਸ਼ਾਮੀ 6 ਤੋਂ ਲੈ ਕੇ 8 ਵਜੇ ਜ਼ਿਕਰ ਕਲਪਨਾ ਚਾਵਲਾ ਮੈਡੀਕਲ ਕਾਲਜ ਦੇ ਵਿੱਚ ਜਿੰਨੇ ਵੀ ਲਵਾਰਿਸ ਪਰਿਵਾਰ ਨੇ ਔਰ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਉੱਥੇ ਬੈਠਦਾ ਵਰਕਿੰਗ ਦੇ ਵਿੱਚ ਮੇਰੇ ਨਾਲ ਆ ਕੇ ਲਾਈਵ ਡਿਬੇਟ ਕਰ ਲਿਓ ਅੱਜ ਤੁਸੀਂ ਆਪ ਸੋਚ ਕੇ ਦੇਖੋ ਮੈਂ ਉੱਥੇ ਬੈਠ ਕੇ ਲੋਕਾਂ ਨੂੰ ਆਸ਼ੀਰਵਾਦ ਦੇਣੇ ਸ਼ੁਰੂ ਕਰਦਾ ਔਰ ਇਹ ਕਹਿਣਾ ਸ਼ੁਰੂ ਕਰਦਾ ਤੇਰਾ ਕੰਮ ਬਣ ਜੇਗਾ ਤੇਰਾ ਇਹ ਹੋ ਜਾਏਗਾ ਅੱਜ ਕੱਲ ਤਾਂ ਬਹੁਤ ਬਹੁਤ ਫੇਮਸ ਹੋ ਅੱਜ ਕੱਲ ਤਾਂ ਬਹੁਤ ਹੋਰ ਵੀ ਬਾਬੇ ਫੇਮਸ ਹੋ ਰਿਹਾ ਪਾਸਪੋਰਟ ਲੈ ਕੇ ਜਾਓ ਕੁੱਗੀ ਵੱਜੇਗੀ ਲੈ ਬਈ ਵੀਜ਼ਾ ਆ ਗਿਆ ਫਿਰ ਤਾਂ ਬਾਬਾ ਜੀ ਦਾ ਐਮਬੈਸੀ ਸਾਨੂੰ ਲੋੜ ਹੀ ਨਹੀਂਗੀ ਵਾਹ ਕੀ ਆ ਪਾਤਾ ਫਿਰ ਤਾਂ ਐਮਬੈਸੀਆਂ ਬੰਦ ਹੋਣ ਜਾਣੀਆਂ ਚਾਹੀਦੀਆਂ ਸਾਰੇ ਉਸ ਬਾਪੇ ਕੋਲ ਜਾਓ ਉਹਦੀ ਉਹਦੇ ਹੱਥ ਤੋਂ ਕੁਗੀ ਮਰਾਓ ਤੇ ਵੀਜ਼ਾ ਆ ਗਿਆ ਲੈ ਦੱਸ ਯਾਰ ਸੋਚ ਦੀ ਗੱਲ ਹੈ ਅਸੀਂ ਕਿੰਨੂ ਰੱਬ ਮੰਨ ਰਿਹਾ ਕਿੰਨੂ ਦੇ ਕੈਸੇ ਦੇ ਤਾਰੀਆਂ ਨੂੰ ਸੰਤ ਮੰਨ ਰਿਹਾ ਜਿਨ੍ਹਾਂ ਨੂੰ ਆਪਣੇ ਪਰਿਵਾਰਾਂ ਦਾ ਨਹੀਂ ਪਤਾ ਹੁੰਦਾ ਉਹਨਾਂ ਦੀ ਕੀ ਕੁਰਬਾਨੀ ਹੈ ਦੇਸ਼ ਪ੍ਰਤੀ ਕੀ ਕੁਰਬਾਨੀ ਹੈ ਆਪ ਸੋਚ ਕੇ ਦੇਖੋ ਕੀ ਕੋਈ ਕੁਰਬਾਨੀ ਦਿੱਤੀ ਹੈ ਜਦੋਂ ਕੌਮ ਪ੍ਰਤੀ ਕੋਈ ਕੁਰਬਾਨੀ ਦਿੰਦੀ ਆਂ ਔਰ ਅਸੀਂ ਬਾਬਾ ਮੰਨ ਲਿਆ ਅਸੀਂ ਉਹਨੂੰ ਕੌਮ ਦੇ ਨੁਮਾਇੰਦੇ ਮੰਨ ਲਿਆ ਬਈ ਹੱਥ ਜੋੜ ਕੇ ਮੇਰੀ ਬੇਨਤੀ ਆਂ ਐਸੀ ਐਸੀ ਵੀਡੀਓਜ਼ ਨਾ ਐਸੀ ਐਸੀ ਫੋਟੋਆਂ ਨੂੰ ਵੀ ਸ਼ੇਅਰ ਕਰਨਾ ਬੰਦ ਕਰ ਦੋ ਔਰ ਨਾਲ ਇਹ ਸ਼ਬਦ ਵੀ ਲਾਣੇ ਬੰਦ ਕਰ ਦੋ ਕਿ ਤੀਰਾਂ ਨਾਲ ਤਲਵਾਰਾਂ ਨਾਲ ਸਿੱਖ ਕੌਮ ਡਰੇ ਗੱਦਾਰਾਂ ਤੋਂ ਇਹ ਤਾਂ ਕੋਣ ਹੈ ਬਾਬਾ ਸਾਨੂੰ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਸੇ ਪਾਪੇ ਨੂੰ ਇਹ ਮੁੰਡਾ ਕਹਿ ਰਿਹਾ ਕਿ ਮੈਂ ਨਹੀਂ ਜਾਣਦਾ ਕਿਸੇ ਬਾਬੇ ਨੂੰ ਇਹਨੇ ਆਪਣੇ ਜਿਹੜਾ ਦਿਲ ਦੇ ਅੰਦਰ ਦਰਦ ਸੀ ਉਹ ਇਸਨੇ ਦਰਦ ਬਾਹਰ ਕੱਢਿਆ ਤੇ ਦਰਦ ਵੀ ਸੱਚਾ ਦਰਦ ਬਾਹਰ ਕੱਢਿਆ ਜੋ ਇਸਨੇ ਮਹਿਸੂਸ ਕੀਤਾ ਉਸ ਨੂੰ ਇਹਨੇ ਬਾਹਰ ਕੱਢਿਆ ਬਾਬਾ ਨੂੰ ਜਿਹੜੇ ਬਾਬੇ ਮੈਂ ਵੀ 2-3 ਬਾਬਿਆਂ ਨੂੰ ਜਾਣਨਾ ਮਾ ਜਿਹੜੇ ਹਿੰਦੂ ਮਰਿਆਦਾਂ ਨਾਲ ਸੰਬੰਧ ਰੱਖਦੇ ਸਨ ਇਸ ਟਾਈਮ ਦੁਨੀਆ ਦੇ ਵਿੱਚ ਨਹੀਂ ਹਨ ਉਹਨਾਂ ਕੋਲ ਕੋਈ ਢੀਡਾ ਨਹੀਂ ਸੀ ਪੈਂਦੀਆਂ ਔਰ ਬਹੁਤ ਰੱਬ ਦੇ ਭਗਤੀ ਕਰਦੇ ਸਨ ਤੇ ਕੋਈ ਆਪਣੇ ਜਿੱਥੇ ਉਹਨਾਂ ਦਾ ਅਸਥਾਨ ਸੀ ਉਹਨਾਂ ਕਦੀ ਉੱਥੇ ਢੀਡ ਨਹੀਂ ਪੈਣ ਦਿੱਤੀ ਜੇ ਕੋਈ ਕਦੁਕਾ ਆਦਮੀ ਜਾਂਦਾ ਸੀ ਤਾਂ ਉਹਨਾਂ ਨੂੰ ਵੀ ਉਹ ਕਹਿੰਦੇ ਸਨ ਕਿ ਜਾਓ ਆਪਣਾ ਲੰਗਰ ਪਾਣੀ ਸਕੋ ਤੇ ਜਾਓ ਆਪਣਾ ਘਰ ਦਾ ਕੰਮਕਾਜ ਦੇਖੋ ਇੱਥੇ ਟਾਈਮ ਨਾ ਖਰਾਬ ਕਰੋ ਜਾਓ ਉਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸੀ ਦੁਨੀਆ ਨਾਲ ਕਿਸੇ ਸਰਕਾਰਾਂ ਨਾਲ ਕੋਈ ਮਤਲਬ ਨਹੀਂ ਸੀ ਉਹ ਸਿਰਫ ਆਪਣੀ ਪਰਮਾਤਮਾ ਦੀ ਭਗਤੀ ਕਰਦੇ ਸਨ Hindu ਮਰਿਆਦਾ ਦੇ ਸਨ ਜੋ ਵੀ ਕਰਦੇ ਸਨ ਉਹਨਾਂ ਦੀ ਲਿ ਪਰਮਾਤਮਾ ਨਾਲ ਲੱਗੀ ਸੀ ਭਗਤੀ ਇਹੀ ਹੁੰਦੀ ਹੈ ਅਸਲੀ ਕਿ ਆਪਣੇ ਡੇਰਿਆਂ ਤੇ ਭੀੜ ਨਾ ਪੈਣ ਦੇਣੀ ਆਪਣੇ ਡੇਰਿਆਂ ਤੇ ਕੋਈ ਸਰਕਾਰੀ ਆਦਮੀ ਨਾ ਬੁਲਾਣਾ ਤੇ ਨਾ ਕਿਤੇ ਸਰਕਾਰ ਦੇ ਕੰਮਕਾਜ ਵਿੱਚ ਜਾਣਾ بس ਆਪਣੇ ਜਿੱਥੇ ਰਹਿਣਾ ਹੈ ਭਗਤੀ ਕਰੋ ਆਪਣੇ ਅੰਦਰ ਬੈਠੋ ਬਾਹਰ ਬੈਠੋ ਆਪਣੇ ਰੱਬ ਦੀ ਭਗਤੀ ਕਰੋ ਕੋਈ ਨਹੀਂ ਰੋਕਦਾ ਪਰ ਭਗਤੀ ਜੋ ਦੁਨੀਆ ਇਕੱਠੀ ਹੁੰਦੀ ਭੀੜਾਂ ਭੈਣਦੀਆਂ ਭੀੜਾਂ ਵਿੱਚ ਕਦੀ ਕਿਸੇ ਨੇ ਕੁਝ ਨਹੀਂ ਖਟਿਆ ਭੀੜਾਂ ਦਾ ਇੱਕ ਮੇਲਾ ਹੁੰਦਾ ਹੈ ਭੀੜ ਵਿੱਚ ਬੰਦਾ ਗਵਾਚ ਜਾਂਦਾ ਹੈ ਅਸੀਂ ਭੀੜ ਵਿੱਚ ਗਵਾਚਣਾ ਨਹੀਂ ਅਸੀਂ ਤੇ ਗੁਰੂ ਦੇ ਲੜ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਮਾਰਾ ਕੋ ਸੱਚਾ ਗਿਆਨ ਲੈ ਕੇ ਆਪਣੀ ਜ਼ਿੰਦਗੀ ਜਿਹੜੀ ਜਿਉਣੀ ਹੈ ਉਹ ਗਿਆਨ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ ਇਸ ਮੁੰਡੇ ਨੇ ਬਹੁਤ ਹੀ ਗਿਆਨ ਦੀਆਂ ਗੱਲਾਂ ਕਈਆਂ ਨੇ ਬਹੁਤ ਸੱਚੀਆਂ ਗੱਲਾਂ ਕਈਆਂ ਨੇ ਔਰ ਅਸੀਂ ਇਹਨਾਂ ਗੱਲਾਂ ਤੇ ਅਸਰ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ